ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਕਰਦੇ ਆ ਦਿਨ ਦੀ ਅੱਜ ਸ਼ੁਰੂਆਤ। ਪਹੁੰਚ ਚੁੱਕੀ ਸੀ ਖੇਤ, ਥੋੜਾ ਜਿਹਾ ਹੋ ਗਈ ਸੀ ਲੇਟ ਤੇ ਹੁਣ ਵੱਢ ਜਾ ਰਹੇ ਹਾਂ ਕੱਖ। ਚਰੀ 'ਚ ਖੜਾ ਹੈ ਪਾਣੀ, ਚਲੋ ਮੈਂ ਕਿਹਾ ਪਹੀ ਦੇ ਨਾਲ ਨਾਲ ਵੱਢ ਲਾਂਗੇ ਤੇ ਦਿੰਨੇ ਆ ਜੀ ਅਗਲੀ ਅਪਡੇਟ। ਉਧਰ ਆਪਣਾ ਮਨਵੀਰ ਸਿੰਘ ਵੀ ਆ ਰਿਹਾ ਹੈ, ਇਹ ਤਾਂ ਨਾਲ ਹੀ ਰਹਿੰਦਾ, ਕਹਿੰਦਾ ਮੈਂ ਨਾਲ ਜਾਊਂਗਾ ਖੇਤ। ਉਹ ਸੂਰਜ ਆ ਗਿਆ ਚੜ੍ਹ ਕੇ, ਮਾੜਾ ਜਿਹਾ ਲੇਟ ਹੋ ਗਿਆ, ਚੱਲ ਕੋਈ ਨਾ। ਆਪਾਂ ਮਾਰਨਾ ਹੈ ਗੇੜਾ ਚਾਰ ਚੁਫੇਰੇ, ਤੁਸੀਂ ਦੇਖ ਰਹੇ ਹੋ ਕਿਆਰੇ ਤਾਂ ਫੁੱਲ ਹੈ ਤੇ ਪਿੱਛੇ ਮਨਵੀਰ ਸਿੰਘ ਵੀ ਆ ਰਿਹਾ। ਆਏ ਕਰਦੇ ਮਨਵੀਰ। ਤੇ ਹੁਣ ਤੁਹਾਨੂੰ ਦਿਖਾਵਾਂਗੇ ਸਾਰੀ ਅਪਡੇਟ। ਮੈਂ ਦੇਖੀਏ ਕੋਈ ਪਾਣੀ ਨਾਲ ਟੁੱਟ ਟੁੱਟ ਗਿਆ ਹੋਵੇ। ਆਪਣਾ ਝੋਨਾ ਸਾਰਾ ਚੱਲ ਪਿਆ, ਇੱਕ ਉੱਤੋਂ ਕਿਰਪਾ ਹੋ ਗਈ ਮੀਂਹ ਦੀ, ਤੁਸੀਂ ਦੇਖ ਸਕਦੇ ਹੋ ਝੋਨਾ ਮਾਰਦਾ ਅੱਠੋ ਅੱਠ। ਆਪਾਂ ਸੁੱਟਾਂਗੇ ਚਰੇਰੂ ਤੇ ਉਹ ਖੜੀ ਆਪਣੀ ਰੇਹੜੀ। ਆਪਾਂ ਵੱਢ ਲਏ ਸੀ ਕੱਖ, ਹੁਣ ਜਾਂਦੇ ਹਾਂ ਘਰ ਨੂੰ। ਘਰੋਂ ਨਹਾ ਧੋ ਕੇ ਪਹੁੰਚ ਚੁੱਕੇ ਆਪਾਂ ਖੇਤ। ਮੈਂ ਕਿਹਾ ਚਲੋ ਘਰੇ ਕੀ ਬੈਠੇ ਕਰਾਂਗੇ, ਖੇਤ ਬਹਿ ਜਾਂਦੇ ਹਾਂ, ਹਵਾ ਚੱਲ ਰਹੀ ਹੈ ਠੰਡੀ। ਤੇ ਹੋਰ ਜੇ ਸਾਡਾ ਬਲੌਗ ਚੰਗਾ ਲੱਗਦਾ ਹੁੰਦਾ ਤਾਂ ਲਾਈਕ ਜ਼ਰੂਰ ਕਰਦਿਆ ਕਰੋ ਭਰਾ ਬਣ ਕੇ। ਫੇਰ ਯਾਰ ਸਪੋਰਟ, ਜੇ ਸਪੋਰਟ ਕਰੋਗੇ ਭਰਾ ਫੇਰ ਹੀ ਅਸੀਂ ਅਗਲੀ ਵੀਡੀਓ ਲੈ ਕੇ ਆਇਆ ਕਰਾਂਗੇ ਬਲੌਗ ਤੁਹਾਡੇ ਲਈ। ਬਸ ਇਹੀ ਤੁਹਾਡੇ ਲਈ ਬੇਨਤੀ ਹੈ। ਤੇ ਹੋਰ ਆਪਾਂ ਜਾਂਦੇ ਹਾਂ ਹੁਣ ਘਰੇ ਚਾਹ ਪਾਣੀ ਲੈਣ ਤੇ ਦਿੰਦੇ ਹਾਂ ਹੁਣ ਅਗਲੀ ਅਪਡੇਟ। ਮੌਸਮ ਠੀਕ ਹੈ, ਹਵਾ ਚੱਲੀ ਜਾਂਦੀ ਹੈ। ਚਲੋ ਮਿਲਦੇ ਹਾਂ ਜੀ ਫਿਰ ਅਗਲੀ ਅਪਡੇਟ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਦੂਜੇ ਖੇਤ ਚਾਹ ਲੈ ਕੇ। ਚਾਹ ਅਸੀਂ ਫੜਾਤੀ ਤੇ ਆ ਕੀਤਾ ਪਿਆ ਕੱਦੂ, ਤੇ ਉਹ ਲੱਗੇ ਪਏ ਬੰਦੇ ਆਪਣੇ ਝੋਨਾ ਲਾਉਣ ਤੇ ਕੱਦੂ ਕਰਤਾ ਨਿਬੇੜਤਾ ਇੱਧਰੋਂ ਤਾਂ। ਹੁਣ ਰਹਿ ਗਿਆ ਆਪਣਾ ਉੱਧਰ ਇੱਕ ਤਾਂ ਫੱਕ ਵਾਲਾ ਰਹਿ ਗਿਆ ਤੇ ਇੱਕ ਚਰੀ ਵਾਲਾ ਰਹਿ ਗਿਆ, ਬਸ ਕਿੱਲਾ ਕੁ ਵਾਹਣ ਦਾ ਹੋਰ ਰਹਿ ਗਿਆ। ਇਹ ਹੈਗਾ ਮਨਵੀਰ ਸਿੰਘ, ਇਹਦਾ ਨਾਲ ਹੀ ਰਹਿੰਦਾ, ਤੁਹਾਨੂੰ ਪਤਾ ਹੀ ਆ। ਤੇ ਦਿੰਦੇ ਆ ਜੀ ਅਗਲੀ ਅਪਡੇਟ ਤੁਹਾਨੂੰ ਜਾ ਕੇ। ਉਹ ਖੜਾ ਆਪਣਾ ਝੋਟਾ, ਚਲੋ ਮਿਲਦੇ ਆ ਜੀ। ਇਹ ਖੜਾ ਆਪਣਾ ਝੋਟਾ, ਕਰਤਾ ਕੱਦੂ, ਬਹੁਤ ਲਿਬੜ ਗਿਆ। ਤੇ ਉਹ ਆਉਂਦੇ ਬੰਦੇ ਆ ਲਾ ਕੇ ਫਿਰ ਦੂਜੇ ਖੇਤ ਜਾਣਗੇ ਜਿੱਥੇ ਹੁਣ ਅਸੀਂ ਜਾਂਦੇ ਆ, ਪਾਣੀ ਛੱਡਦੇ ਆ, ਉੱਥੇ ਜਾ ਕੇ ਕੱਦੂ ਕੁੱਦੂ ਕਰਾਂਗੇ। ਮਿਲਦੇ ਆ ਅਗਲੀ ਅਪਡੇਟ ਨਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਜੰਤਰ ਦਿਖਾਉਣੇ ਆ, ਕੀ ਜੰਤਰਾਂ ਨਾਂ ਦੱਸੋ ਜਿਹਦਾ ਪਤਾ ਹੋਵੇ ਜੰਤਰ ਦਾ। ਘੈਂਟ ਚੀਜ਼ ਆ ਨਾ ਜਮਾ। ਜੀ ਦੋਸਤੋ, ਹੁਣ ਜਾਂਦੇ ਅਸੀਂ ਘਰੇ ਆ, ਅਸੀਂ ਮਨਵੀਰ ਸਿੰਘ। ਲਾਈਟ ਆਈ ਨਹੀਂ, ਲਾਈਟ ਦਾ ਕਹਿੰਦੇ ਬਾਰਾਂ ਵਜੇ ਆਊਗੀ, ਉਹਦਾ ਪੌਣੇ ਇੱਕ ਹੋ ਗਿਆ। ਚਲੋ ਮੈਂ ਕਿਹਾ ਚੱਲ ਘਰੇ ਜਾ ਵੜਦਾ, ਚਾਹ ਪਾਣੀ ਪੀ ਕੇ ਫੇਰ ਤੁਹਾਨੂੰ ਦਿੰਦੇ ਆ ਅਪਡੇਟ। ਜੀ ਅਸੀਂ ਪਹੁੰਚ ਚੁੱਕੇ ਹਾਂ ਫਿਰ ਤੋਂ ਖੇਤ, ਨਾਲ ਹੈਗਾ ਮਨਵੀਰ ਸਿੰਘ ਸਿੱਧੂ ਸਪਾਲ। ਹੁਣ ਦੇਖਦੇ ਹਾਂ ਕਿਆਰਾ ਭਰ ਗਿਆ, ਜਦੋਂ ਤੁਸੀਂ ਪਿੱਛੇ ਦੇਖ ਰਹੇ ਹੋ। ਹੁਣ ਇਹਦਾ ਕਰਾਂਗੇ ਆਪਾਂ ਕੱਦੂ, ਤੇ ਉਹ ਆ ਰਹਿ ਗਿਆ ਤੇ ਇੱਕ ਉਹ ਚਰੀ ਵਾਲਾ ਰਹਿ ਗਿਆ ਤੇ ਆਹ ਫੱਕ ਵਾਲਾ ਥਾਂ ਰਹਿ ਗਿਆ। ਬਸ ਦੂਜਾ ਆਪਣਾ ਕੰਮ ਨਿਬੜ ਗਿਆ। ਤੇ ਕੱਲ ਨੂੰ ਤੁਹਾਨੂੰ ਬਲੌਗ 'ਚ ਕੱਲ੍ਹ ਨੂੰ ਸਿੱਟਾਂਗੇ ਰੇਹ ਆਪਾਂ, ਉਹਦਾ ਵਲੌਗ ਬਣਾਵਾਂਗੇ। ਬਸ ਏਦਾਂ ਹੀ ਪਿਆਰ ਦਿੰਦੇ ਰਹੋ ਸਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਦਿੰਦੇ ਅਗਲੀ ਅਪਡੇਟ ਫਿਰ। ਉਧਰ ਲੱਗਿਆ ਪਿਆ ਮਨਵੀਰ ਸਿੰਘ ਇੱਟਾਂ ਚੱਕਣ। ਮਨਵੀਰ ਕਹਿੰਦਾ ਆਹ ਕੀ ਕੰਮ ਕਰਾਤਾ ਮੈਥੋਂ। ਮੈਂ ਕਿਹਾ ਯਾਰ ਇੱਟਾਂ ਚੱਕ ਫਿਰ ਕੱਦੂ ਕਰਨਾ, ਐਵੇਂ ਰੋਟਾਵੀਟਰ ਚੜਨਗੀ ਆ। ਮਨਵੀਰ ਕਹਿੰਦਾ ਆਪ ਕਿਉਂ ਨਹੀਂ ਚੱਕਦੇ ਹੁੰਦੇ, ਆਪ ਨਹੀਂ ਚੱਕਦੇ ਉਹ?
ਕਿੱਥੇ ਜਾਂਦੇ ਆ?
ਕਹਿੰਦਾ ਆਪ ਚੱਕਣੀਆਂ ਚਾਹੀਦੀਆਂ ਬਾਈ। ਚਲੋ ਤੁਸੀਂ ਕਮੈਂਟਾਂ ਰਾਹੀਂ ਦੱਸੋ ਇੱਟਾਂ ਉਹਨਾਂ ਨੂੰ ਆਪ ਚੱਕਣੀਆਂ ਚਾਹੀਦੀਆਂ ਕਿ ਅਸੀਂ ਆਪ ਚੱਕੀਏ। ਉਹ ਦੇਖ ਲੈ ਕਿੰਨੀਆਂ ਪਈਆਂ। ਹੁਣ ਮਨਵੀਰ ਸਿੰਘ ਕਹਿੰਦਾ ਚਲੋ ਕੰਮ ਤਾਂ ਕਰਨਾ ਪਊਗਾ, ਗੱਲ ਮੰਨ ਲੈਂਦਾ, ਕਰੀ ਜਾਂਦਾ। ਹਾਂਜੀ, ਇੱਕ ਗੱਲ ਤੁਹਾਨੂੰ ਹੋਰ ਦੱਸਣੀ ਸੀ, ਭੁੱਲ ਗਏ ਸੀ ਅਸੀਂ, ਮੈਂ ਤੇ ਮਨਵੀਰ ਨੇ। ਮਨਵੀਰ ਉਰੇ ਆ ਤੇ ਅਸੀਂ ਤੁਹਾਨੂੰ ਗੱਲ ਕਰਨੀ, ਜਿਹੜਾ ਸਾਡੇ ਜਦੋਂ ਵੀਡੀਓ 'ਚ ਤੁਹਾਨੂੰ ਰੇਸ਼ਮ ਸਿੰਘ ਦਿਸਦਾ ਸੀ, ਉਹ ਕੁਝ ਕਾਰਨਾਂ ਕਰਕੇ ਚਲਾ ਗਿਆ। ਚਲੋ ਕੋਈ ਨਾ ਕੁਝ ਕਾਰਨ ਹੋ ਜਾਂਦੇ ਆ। ਅਸੀਂ ਤਾਂ ਉਹਨੂੰ ਵਧੀਆ ਟਰੀਟ ਕੀਤਾ ਸੀ, ਚਲੋ ਕੋਈ ਉਹਦੇ ਮਾਈਂਡ 'ਚ ਆਇਆ ਹੋਊਗਾ, ਤਾਂ ਕਰਕੇ ਹੁਣ ਸਾਡੇ ਤੇ ਮਾੜਾ ਜਿਹਾ ਬੋਝ ਆ, ਮਨਵੀਰ ਸਿੰਘ ਤੇ ਵੀ ਬੋਝ ਆ। ਕਹਿੰਦਾ ਮੈਂ ਸਕੂਲ ਲੱਗਣ ਵਾਲਾ, ਕੋਈ ਚੱਕਰ ਨਹੀਂ, ਕਹਿੰਦਾ ਕੰਮ ਆਪ ਕਰਾਂਗੇ। ਬਸ ਹੁਣ ਤਾਂ ਸਾਡਾ ਕਿੱਲਾ ਡੇਢ ਕਿੱਲਾ ਰਹਿ ਗਿਆ, ਫੱਕ ਵਾਲਾ ਥਾਂ ਰਹਿ ਗਿਆ, ਝੋਨਾ ਦੂਜਾ ਰਹਿ ਗਿਆ, ਚਰੀ ਵਾਲਾ ਦੂਜਾ ਦਾ ਕੰਮ ਲਵੇ ਲਾ ਲਿਆ। ਚਲੋ ਰੇਹ ਪਾਣੀ ਤਾਂ ਕਹਿੰਦਾ ਰਲ ਮਿਲ ਕੇ ਕਰ ਲਾਂਗੇ। ਚਲੋ ਆਈਂ ਦੱਸਣਾ ਤੁਹਾਨੂੰ ਦੱਸਣਾ ਭੁੱਲ ਗਏ ਸੀ ਵੀਡੀਓ 'ਚ। ਤੁਸੀਂ ਤੁਸੀਂ ਵੀ ਕਹੋਗੇ ਰੇਸ਼ਮ ਸਿੰਘ ਤੁਹਾਨੂੰ ਦਿਸ ਨਹੀਂ ਰਿਹਾ ਵੀਡੀਓ 'ਚ, ਕਿੱਥੇ ਗਿਆ। ਤੇ ਬਾਕੀ ਤੁਹਾਨੂੰ ਅਪਡੇਟ ਅਸੀਂ ਦਿੰਦੇ ਰਹਾਂਗੇ ਜੀ। ਮਨਵੀਰ ਸਿੰਘ ਲੱਤਾਂ ਤੇ ਚੜਾਈ ਫਿਰਦਾ ਹੈ ਮਿੱਟੀ। ਇਹਨੂੰ ਪੁੱਛਦੇ ਆ ਕਿ ਮਿੱਟੀ ਕਿਉਂ ਚੜਾਈ ਫਿਰਦਾ?
ਮੱਖ ਲੜਦਾ।
ਜਿਹੜਾ ਤੁਹਾਨੂੰ ਪਤਾ ਹੀ ਚਿੱਟੀ ਜਿਹੀ ਮੱਖੀ ਨਹੀਂ ਹੁੰਦੀ, ਕਹਿੰਦਾ ਮੇਰੇ ਲੜ ਗਈ, ਕਹਿੰਦਾ ਐਂ ਲੱਗੀ ਜਾਂਦਾ, ਦੰਦੀ ਫਿਰ ਵੀ ਵੱਢੀ ਤੁਰੀ ਜਾਂਦੀ ਆ। ਕਹਿੰਦਾ ਬਹੁਤ ਔਖਾ। ਮੈਂ ਕਿਹਾ ਚੱਲ ਕੋਈ ਨਾ, ਰੈਸਟ ਕਰ ਲੈ। ਦੇਖੋ ਇੰਨੀਆਂ ਇੱਟਾਂ ਚੱਕੀਆਂ ਸੀ, ਉਹ ਸੀ ਫੱਕ ਆਪਣੀ, ਦੇਖ ਰਹੇ ਹੋ ਤੁਸੀਂ, ਇੱਥੋਂ ਲੈ ਕੇ ਇੰਨੀਆਂ ਇੱਟਾਂ ਚੱਕੀਆਂ। ਦੇਖੋ ਘੱਟੋ ਘੱਟ ਹੋ ਹੋਣਗੇ ਆਹ ਪੰਜਾਹ ਸੱਠ ਇੱਟਾਂ। ਕੁਛ ਆਹ ਪਈਆਂ, ਕੁਛ ਇੱਧਰ ਉੱਧਰ ਸਿੱਟਤੀਆਂ, ਕੁਛ ਉਹ ਪਈਆਂ ਸਕੂਟਰੀ ਕੋਲੇ। ਆ ਗਿਆ ਆਪਣਾ ਝੋਟਾ ਤੇ ਹੁਣ ਕਰਾਂਗੇ ਕੱਦੂ। ਕਿਆਰਾ ਭਰ ਚੁੱਕਿਆ ਹੈ, ਕਰਨ ਲੱਗੇ ਕੱਦੂ। ਪਹਿਲਾਂ ਫੱਕ ਵਾਲਾ ਕਰਾਂਗੇ, ਇਸ ਤੋਂ ਬਾਅਦ ਕਰਾਂਗੇ ਆਹ ਕਿਆਰਾ। ਮੈਂ ਕਿਹਾ ਚਲੋ ਕਰ ਦਿੰਦੇ ਆ ਕੱਦੂ। ਹਾਂਜੀ, ਪੀ ਕੇ ਡੱਗੀ ਜੋ ਪਾਣੀ ਹੁਣ ਜਾਵਾਂਗੇ। ਮਾੜੀ ਵੱਟ ਪੋਚਣ ਵਾਲੀ ਰਹਿ ਗਈ ਸੀ, ਉਧਰ ਰਹਿ ਗਏ। ਬਸ ਆਪਣਾ ਕੰਮ ਥੋੜੀ ਰਹਿ ਗਿਆ, ਵੱਟ ਸਾਰੀ ਪੋਚਤੀ, ਬਸ ਇੰਨਾ ਕੁ ਥਾਂ ਰਹਿ ਗਿਆ। ਉਧਰ ਤਾਂ ਸਾਰੀ ਪੋਚਤੀ ਸੀ, ਉਹ ਉੱਥੋਂ ਲੈ ਕੇ ਆਏ ਸੀ। ਉਧਰ ਆਪਣਾ ਟਰੈਕਟਰ ਚੱਲੀ ਜਾਂਦਾ, ਕੱਦੂ ਕਰੀ ਜਾਂਦੇ ਆ। ਬਸ ਆਹ ਘੇਰਾ ਕਰਕੇ ਸਮਾਪਤੀ ਆ, ਕੱਲ੍ਹ ਨੂੰ ਸਿੱਟਾਂਗੇ ਰੇਹ ਜੀ। ਆਹ ਥੋੜੀ ਵੱਟ ਰਹਿ ਗਈ ਸੀ, ਉਧਰ ਮਨਵੀਰ ਸਿੰਘ ਲੱਗਿਆ ਪਿਆ। ਦੇਖੋ ਅੱਜ ਕੱਲ੍ਹ ਦੇ ਜਵਾਕ ਲੱਗਦੇ ਆ, ਦੇਖੋ ਆਖੇ ਤਾਂ ਉਹਦੀ ਲੱਗ ਜਾਂਦਾ। ਕਿਆ ਮਨਵੀਰ? ਆਹ ਦੇਖੋ ਉਧਰ ਆਪਣਾ ਟਰੈਕਟਰ ਕੱਦੂ ਕਰੀ ਜਾਂਦਾ। ਮੈਂ ਆਖਿਆ ਮੈਂ ਪਹਿਲਾਂ ਉਧਰ ਕਰਿਆ ਹਾਏ ਕਰਦੇ ਮਨਵੀਰ। ਆਹ ਦੇਖੋ ਇਹ ਮੁੰਡਾ ਕੰਮ ਵਾਲਾ, ਕਹਿੰਦੇ ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿੰਦਾ ਤੇਰੇ ਨਾਲ ਕਰਾਉਂਗਾ ਨਾ, ਕੋਈ ਚੱਕਰ ਨਹੀਂ, ਕਹਿੰਦਾ ਵੱਟ ਸਾਰੀ ਭਜਾ ਦੂੰ। ਮੈਂ ਕਿਹਾ ਕੋਈ ਗੱਲ ਹੀ ਨਹੀਂ।
ਇਹ ਕਰਤਾ ਕੱਦੂ ਆ ਕਿਆਰੇ ਦਾ, ਕੱਲ੍ਹ ਨੂੰ ਆ ਜਾਣਗੇ ਬੰਦੇ ਲਾਉਣ। ਉਹ ਖੜਾ ਝੋਟਾ ਆਪਣਾ, ਕਰਤੀ ਸਮਾਪਤੀ। ਹੁਣ ਦਿੰਨੇ ਅਗਲੀ ਅਪਡੇਟ। ਆ ਖੜਾ ਮਨਵੀਰ ਸਿੰਘ, ਕੰਮ ਬਹੁਤ ਕਰਦਾ ਮੁੰਡਾ। ਹਾਂਜੀ, ਕਰਤਾ ਕੱਦੂ, ਹੁਣ ਹੋ ਗਈ ਸਮਾਪਤੀ, ਕਿਉਂਕਿ ਆਹ ਰਹਿੰਦਾ ਸੀ ਆਪਣਾ, ਤੁਹਾਨੂੰ ਅੱਗੇ ਵੀ ਦੱਸਿਆ ਸੀ, ਚਰੀ ਵਾਲਾ ਕਿਆਰਾ ਰਹਿ ਗਿਆ ਸੀ ਤੇ ਫੱਕ ਵਾਲਾ ਥਾਂ ਰਹਿ ਗਿਆ, ਤੇ ਕੱਲ੍ਹ ਨੂੰ ਬੰਦੇ ਆ ਜਾਣਗੇ। ਤੇ ਹੁਣ ਆਪਣੀ ਚੱਲੀ ਜਾਂਦੀ ਆ ਉਧਰ ਉਧਰ ਮੋਟਰ, ਤੁਹਾਨੂੰ ਵਧੀਆ। ਤੇ ਹੋਰ ਕੋਈ ਗੱਲਬਾਤ ਜੇ ਕੋਈ ਬਲੌਗ 'ਚ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਬਾਈ ਬਣ ਕੇ ਦੱਸ ਦਿਆ ਕਰੋ, ਕਿਉਂਕਿ ਆਪਾਂ ਇੰਨਾ ਐਕਸਪਰਟ ਨਹੀਂ, ਬਸ ਬਣਾ ਲੈਂਦੇ ਆ ਦੇਸੀ ਭਾਸ਼ਾ 'ਚ। ਤੇ ਕੋਈ ਵੀ ਕੋਈ ਗਲਤੀ ਹੁੰਦੀ ਆ ਜਿਵੇਂ ਵਧੀਆ, ਫੇਰ ਹੀ ਬੰਦਾ ਸਿੱਖਦਾ ਹੁੰਦਾ, ਡਿੱਗ ਡਿੱਗ ਸਵਾਰ ਹੀ ਹੁੰਦੇ ਆ। ਜੇ ਤੁਸੀਂ ਕਮੈਂਟਾਂ ਰਾਹੀਂ ਕੋਈ ਦੱਸੋਗੇ ਫੇਰ ਹੀ ਅਸੀਂ ਹੋਰ ਉਵੇਂ ਕਰਾਂਗੇ ਜਿਵੇਂ ਤੁਸੀਂ, ਫੇਰ ਹੀ ਹੌਲੀ ਹੌਲੀ ਅਸੀਂ ਇੰਪਰੂਵਮੈਂਟ ਕਰਾਂਗੇ। ਤੇ ਬਸ ਸਾਨੂੰ ਇੱਦਾਂ ਹੀ ਪਿਆਰ ਦਿੰਦੇ। ਕਿੰਨਾ ਸੋਹਣਾ ਵੈਦਰ ਹੈ, ਲੱਗਦਾ ਨਾ ਬਾਹਰਲਾ ਦੇਸ਼ ਹੀ। ਸਨਸੈਟ ਦਾ ਵਿਊ ਦੇਖੋ। ਤੇ ਹੁਣ ਜਾਂਦੇ ਆਪਾਂ ਘਰੇ। ਇਹ ਆਪਣੀ ਮੋਟਰ ਆ ਗਈ, ਇਹ ਬੈਠਾ ਮਨਵੀਰ ਸਿੰਘ। ਹਾਂਜੀ, ਹੁਣ ਜਾਂਦੇ ਅਸੀਂ ਘਰੇ, ਮੈਂ ਤੇ ਮਨਵੀਰ। ਆ ਬੈਠਾ ਮਨਵੀਰ ਸਿੰਘ, ਇਹਨੇ ਵੀ ਅੱਜ ਬਹੁਤ ਕੰਮ ਕੀਤਾ, ਜਿਹੜਾ ਕੰਮ ਕਹਿ ਦਿੰਦਾ ਕਰ ਦਿੰਦਾ ਸੀ, ਜਵਾਬ ਨਹੀਂ ਦਿੰਦਾ ਸੀ। ਤੇ ਹੁਣ ਆਪਣਾ ਸਮਾਪਤੀ ਹੋ ਗਈ ਮਨਵੀਰ?
ਹਾਂ।
ਸਮਾਪਤੀ, ਅਸੀਂ ਕੱਦੂ ਕਰਤਾ, ਸਾਰਾ ਕੁਝ ਕਰਕੇ ਹੁਣ ਜਾਂਦੇ ਆ ਘਰੇ। ਤੇ ਕੱਲ੍ਹ ਨੂੰ ਆ ਜਾਣਗੇ ਬੰਦੇ, ਤੇ ਕੱਲ੍ਹ ਨੂੰ ਤੁਹਾਨੂੰ ਰੇਹ ਆਪਾਂ ਇਹ ਸਿੱਟਣਾ ਕੱਲ੍ਹ ਨੂੰ, ਰੇਹ ਸਿੱਟਣਾ, ਉਹਦਾ ਵੀ ਬਲੌਗ ਤੁਹਾਨੂੰ ਬਣਾਵਾਂਗੇ, ਉਹ ਵੀ ਅਪਲੋਡ ਕਰਾਂਗੇ।
ਹਾਂ ਹਾਂ।
ਬਸ ਯਾਰ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਛੇਤੀ ਛੇਤੀ ਹਜ਼ਾਰ ਸਬਸਕ੍ਰਾਈਬ ਕਰ ਦਿਓ, ਫਿਰ ਸਾਨੂੰ ਇਦੋਂ ਵੀ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਫਿਰ ਹੀ ਕਿਉਂ ਬੰਦੇ ਨੂੰ ਹੌਸਲਾ ਆਇਆ ਹੋ ਜਾਂਦਾ ਫਿਰ, ਤਾਂ ਕਰਕੇ ਸਾਡੇ ਚੈਨਲ ਨੂੰ ਕਰੋ ਸਪੋਰਟ ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ। ਤੂੰ ਵੀ ਕਹਿ ਦੇ ਮਨਵੀਰ।
ਸਾਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਆਪਦੇ ਦੋਸਤਾਂ ਨਾਲ ਸ਼ੇਅਰ ਕਰੋ।
ਹਾਂਜੀ, ਹੁਣ ਤਾਂ ਮਨਵੀਰ ਸਿੰਘ ਨੇ ਵੀ ਕਹਿਤਾ, ਕਿਉਂਕਿ ਹੌਲੀ ਹੌਲੀ ਮਨਵੀਰ ਸਿੰਘ ਦਾ ਵੀ ਚੈਨਲ ਬਣਾਵਾਂਗੇ ਅਸੀਂ, ਇਹਨੂੰ ਵੀ ਕਰੋ ਸਪੋਰਟ। ਚਲੋ ਠੀਕ ਹੈ, ਧੰਨਵਾਦ ਜੀ। ਅੱਜ ਅੱਜ ਦਾ ਦਿਨ ਦਾ ਸਮਾਪਤੀ ਹੁੰਦੀ ਆ, ਤੇ ਬਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਸਟ ਤੇ ਆਈ ਕਹਿਣੇ ਆ, ਮਿਲਦੇ ਆ ਅਗਲੇ ਬਲੌਗ 'ਚ। ਧੰਨਵਾਦ ਜੀ।